ਸਾਰਿਆਂ ਦਾ ਫੇਰ ਤੋਂ ਵੀਡੀਓ ਦੇ ਵਿੱਚ ਸਵਾਗਤ ਹੈ ਜੀ। ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਗੱਲ ਕਰ ਲੈਂਦੇ ਹਾਂ ਜੀ, ਕਹਿੰਦੇ ਭੁਲੱਥ ਦਾ ਕਬੱਡੀ ਕੱਪ ਹੈ, ਕਹਿੰਦੇ ਬਾਰਾਂ, ਤੇਰਾਂ ਤੇ ਚੌਦਾਂ ਅਪ੍ਰੈਲ ਨੂੰ ਹੋਣਾ ਹੈ। ਕਹਿੰਦੇ ਮੋਹਨ ਵੀਰ ਬੱਲ ਉਹਨਾਂ ਵੱਲੋਂ ਖੁੱਲੇ ਸੱਦੇ ਨੇ ਜੀ, ਜਰੂਰ ਪਹੁੰਚੋ। ਕਹਿੰਦੇ ਕਬੱਡੀ ਕੱਪ ਤੇ ਕਹਿੰਦੇ ਬੈਸਟ ਨੂੰ ਕਹਿੰਦੇ ਕੀ ਦਿੱਤਾ ਜਾਣਾ, ਕਹਿੰਦੇ ਹਾਇਆਬੂਸਾ ਮੋਟਰਸਾਈਕਲ ਦਿੱਤਾ ਜਾਣਾ। ਜਿਹੜਾ ਕਹਿੰਦੇ ਸਾਰੇ ਕਬੱਡੀ ਕੱਪ ਚੋਂ ਬੈਸਟ ਨਿਕਲੂਗਾ ਨਾ, ਤੇ ਉਹਨੂੰ ਹਾਇਆਬੂਸਾ ਮੋਟਰਸਾਈਕਲ ਦਿੱਤਾ ਜਾਣਾ। ਉਹ ਹਾਇਆਬੂਸਾ ਮੋਟਰਸਾਈਕਲ ਕਹਿੰਦੇ ਪੰਦਰਾਂ ਲੱਖ ਕਾਸਟ ਆ ਉਸ ਮੋਟਰਸਾਈਕਲ ਦੀ। ਕਹਿੰਦੇ ਸਿਰਾ ਹੋਣਾ ਉਸ ਕੱਪ ਤੇ ਵੀ। ਮੋਹਨ ਵੀਰ ਬੱਲ ਉਹਨਾਂ ਨੇ ਕਿਹਾ, ਕਹਿੰਦੇ ਸਿਰੇ ਦੀਆਂ ਟੀਮਾਂ ਤੇ ਸਿਰੇ ਦੇ ਪਲੇਅਰ, ਪਲੇਅਰਾਂ ਦੀ ਕੀ ਗੱਲ, ਸਾਰੇ ਹੀ ਪਹੁੰਚਣਗੇ। ਸਾਰੇ ਜਿੰਨੇ ਵੀ ਪਲੇਅਰ ਨੇ ਨਾ, ਹਰਿਆਣਾ, ਪੰਜਾਬ, ਹਿਮਾਚਲ, ਸਾਰੇ ਹੀ ਪਲੇਅਰ ਪਹੁੰਚਣਗੇ ਬਾਈ। ਸਿਰਾ ਹੀ ਕੱਪ ਹੋਣਾ ਯਾਰ ਬਾਈ। ਬਾਈ ਮੈਂ ਤੁਹਾਨੂੰ ਦੱਸ ਦਿੰਦਾ, ਜਾਂ ਤਾਂ ਦੇਖੋ ਮੈਨੂੰ ਚਾਰ ਆਪਸ਼ਨ ਲੱਗਦੇ ਨੇ ਜਿਹੜਾ ਲੈ ਜੂ ਮੋਟਰਸਾਈਕਲ ਹਨਾ, ਬੈਸਟ ਲੈ ਜੂਗਾ। ਜਾਂ ਤਾਂ ਲੈ ਜੂ ਬਾਈ ਸ਼ੀਲੂ ਸਭ ਤੋਂ ਪਹਿਲਾਂ, ਜਾਂ ਭੂਰੀਆ, ਜਾਂ ਲੈ ਜੂ ਜੱਗੂ, ਜਾਂ ਫਿਰ ਖੁਸ਼ੀ। ਇਹ ਚਾਰ ਮੈਨੂੰ ਮੁਕਾਬਲੇ ਤੇ ਲੱਗਦੇ ਨੇ ਬਾਈ। ਤੁਸੀਂ ਦੱਸੋ ਬਾਈ ਕਮੈਂਟ ਕਰਕੇ ਤੁਹਾਨੂੰ ਕਿਹੜਾ ਲੱਗਦਾ ਵੀ ਕਿਹੜਾ ਪਲੇਅਰ ਲੈ ਜਾਊਗਾ ਜੀ।